Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤਾਂ ਦੋਸਤੋ, ਅੱਜ ਕੱਲ੍ਹ ਦੇ ਟਾਈਮ ਵਿੱਚ ਅਸੀਂ ਕੀ ਸੁਣਦੇ ਹਾਂ ਕਿ ਹਰ ਘਰ ਦੇ ਵਿੱਚ ਪਾਚਨ ਨਾਲ ਜੁੜੀ ਸਮੱਸਿਆ ਬਣੀ ਹੋਈ ਹੈ, ਭਾਵ ਕਿ ਪੇਟ ਖਰਾਬ ਰਹਿਣਾ ਜਾਂ ਫਿਰ ਦੋਸਤੋ ਕਬਜ਼ ਰਹਿਣਾ। ਕਬਜ਼ ਤਾਂ ਦੋਸਤੋ ਹਰ ਘਰ ਦੇ ਵਿੱਚ ਕਿਸੇ ਨਾ ਕਿਸੇ ਵਿਅਕਤੀ ਨੂੰ ਜ਼ਰੂਰ ਹੀ ਹੁੰਦੀ ਹੈ। ਭਾਵ ਕਿ ਅਸੀਂ ਇਸ ਵੀਡੀਓ ਵਿੱਚ ਇਹ ਕਹਿ ਸਕਦੇ ਹਾਂ ਕਿ ਅਸੀਂ ਸੌ ਪਰਸੈਂਟ ਸ਼ੋਰ ਇਹ ਕਹਿ ਸਕਦੇ ਹਾਂ ਕਿ ਦੋਸਤੋ ਹਰ ਘਰ ਦੇ ਵਿੱਚ ਕਿਸੇ ਇੱਕ ਵਿਅਕਤੀ ਨੂੰ ਕਬਜ਼ ਤਾਂ ਰਹਿੰਦੀ ਹੈ। ਤਾਂ ਦੋਸਤੋ, ਜੇਕਰ ਤੁਹਾਨੂੰ ਵੀ ਕਬਜ਼ ਰਹਿੰਦੀ ਹੈ ਤਾਂ ਕਬਜ਼ ਦੇ ਨਾਲ ਕੀ ਬਣ ਜਾਂਦਾ ਹੈ? ਬਵਾਸੀਰ। ਬਵਾਸੀਰ ਦੋਸਤੋ ਇੰਨੀ ਜ਼ਿਆਦਾ ਭਿਆਨਕ ਬਿਮਾਰੀ ਹੈ ਦੋਸਤੋ ਕਿ ਜਦੋਂ ਕਿਸੇ ਵਿਅਕਤੀ ਨੂੰ ਹੋ ਜਾਵੇ, ਉਸਦਾ ਉੱਠਣਾ, ਬੈਠਣਾ, ਖਾਣਾ, ਪੀਣਾ, ਸੋਣਾ ਸਭ ਹਰਾਮ ਹੋ ਜਾਂਦਾ ਹੈ। ਤਾਂ ਜੇਕਰ ਦੋਸਤੋ ਤੁਹਾਨੂੰ ਵੀ ਬਵਾਸੀਰ ਹੋਵੇ ਅਤੇ ਤੁਸੀਂ ਆਪਣੀ ਬਵਾਸੀਰ ਤੋਂ ਪਰੇਸ਼ਾਨ ਹੋਵੋ ਤਾਂ ਅੱਜ ਦੀ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਹੈ। ਪਾਚਨ ਤੰਤਰ ਵਿੱਚ ਦੋਸਤੋ ਖਰਾਬੀ ਆ ਜਾਣ ਦੇ ਕਾਰਨ ਬਵਾਸੀਰ ਬਣ ਜਾਂਦੀ ਹੈ, ਭਾਵ ਕਿ ਕਬਜ਼ ਦੇ ਕਾਰਨ। ਤਾਂ ਸਭ ਤੋਂ ਪਹਿਲਾਂ ਦੋਸਤੋ ਬਵਾਸੀਰ ਨੂੰ ਠੀਕ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਕਬਜ਼ ਨੂੰ ਠੀਕ ਕਰ ਲੈਣਾ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਇੱਕ ਸੌਖਾ ਜਿਹਾ, ਸਸਤਾ ਜਿਹਾ ਘਰੇਲੂ ਨੁਸਖਾ ਦੱਸਾਂਗੇ, ਜਿਸ ਨੂੰ ਅਪਣਾ ਕੇ ਦੋਸਤੋ ਤੁਸੀਂ ਆਪਣੀ ਬਵਾਸੀਰ ਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਦੂਰ ਭਜਾ ਸਕਦੇ ਹੋ। ਤਾਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਦੋਸਤੋ ਤੁਹਾਨੂੰ ਜਿਹੜੀ ਚੀਜ਼ ਚਾਹੀਦੀ ਹੈ ਉਹ ਹੈ ਦੋਸਤੋ, ਨੰਬਰ ਇੱਕ ਤੇ ਹੈ ਮੁਨੱਕਾ, ਨੰਬਰ ਦੋ ਤੇ ਹੈ ਦੋਸਤੋ ਰੀਠੇ। ਰੀਠੇ ਨੂੰ ਦੋਸਤੋ ਤੁਸੀਂ ਥੋੜ੍ਹੇ ਜਿਹੇ ਲੈ ਲੈਣੇ ਹਨ। ਰੀਠੇ ਦਾ ਤੁਸੀਂ ਦੋਸਤੋ ਬੀਜ ਬਾਹਰ ਸੁੱਟ ਦੇਣਾ ਹੈ ਅਤੇ ਤੁਸੀਂ ਉਸਦਾ ਛਿਲਕਾ ਲੈ ਲੈਣਾ ਹੈ ਅਤੇ ਇਸ ਵਿੱਚ ਥੋੜ੍ਹੇ ਜਿਹੇ ਮੁਨੱਕੇ ਐਡ ਕਰਨੇ ਹਨ। ਤੁਸੀਂ ਦੋਸਤੋ ਕਿਸੇ ਮਾਮ ਦਸਤੇ ਵਿੱਚ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਇਹਨਾਂ ਦੋਨਾਂ ਨੂੰ ਕੁੱਟਣਾ ਸ਼ੁਰੂ ਕਰ ਦੇਣਾ ਹੈ। ਇਸ ਨੂੰ ਤੁਸੀਂ ਉਦੋਂ ਤੱਕ ਕੁੱਟਣਾ ਹੈ ਦੋਸਤੋ ਜਦੋਂ ਤੱਕ ਕਿ ਇਸ ਦੀਆਂ ਗੋਲੀਆਂ ਬਣਨ ਲਈ ਤਿਆਰ ਨਾ ਹੋ ਜਾਣ ਅਤੇ ਬਾਅਦ ਵਿੱਚ ਦੋਸਤੋ ਤੁਸੀਂ ਛੋਲੇ ਦੇ ਦਾਣੇ ਜਿੰਨੀ ਨਿੱਕੀਆਂ ਨਿੱਕੀਆਂ ਗੋਲੀਆਂ ਬਣਾ ਕੇ ਰੱਖ ਲੈਣੀਆਂ ਹਨ ਅਤੇ ਤੁਸੀਂ ਇਸ ਦਾ ਸੇਵਨ ਕਰਨਾ ਹੈ ਸਵੇਰੇ ਉੱਠ ਕੇ ਖਾਲੀ ਪੇਟ। ਖਾਲੀ ਪੇਟ ਤੁਸੀਂ ਇੱਕ ਗੋਲੀ ਨੂੰ ਖਾਣਾ ਹੈ ਅਤੇ ਉੱਤੋਂ ਦੀ ਇੱਕ ਗਿਲਾਸ ਜਾਂ ਫਿਰ ਅੱਧਾ ਗਿਲਾਸ ਕੋਸੇ ਪਾਣੀ ਦਾ ਪੀਣਾ ਹੈ। ਉਸ ਤੋਂ ਬਾਅਦ ਦੋਸਤੋ ਤੁਸੀਂ ਜਿਹੜੀ ਚੀਜ਼ ਖਾਣੀ ਹੈ ਉਹ ਹੈ ਦੋਸਤੋ ਚੂਰੀ। ਤੁਸੀਂ ਮਿੱਠੀ ਚੂਰੀ ਗੁੜ ਜਾਂ ਫਿਰ ਖੰਡ ਦੀ ਬਣਾ ਕੇ ਖਾਣੀ ਹੈ। ਸ਼ੂਗਰ ਹੋਵੇ ਦੋਸਤੋ ਤਾਂ ਤੁਸੀਂ ਖੰਡ ਜਾਂ ਫਿਰ ਗੁੜ ਦਾ ਪ੍ਰਯੋਗ ਨਹੀਂ ਕਰਨਾ। ਤਾਂ ਦੋਸਤੋ ਤੁਸੀਂ ਉਸ ਤੋਂ ਇੱਕ ਘੰਟੇ ਬਾਅਦ ਚਾਹ ਪੀਣੀ ਹੈ। ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਦੋਸਤੋ ਕਿ ਉਹ ਗੋਲੀ ਖਾਣ ਤੋਂ ਤੁਰੰਤ ਬਾਅਦ ਤੁਸੀਂ ਚਾਹ ਨਹੀਂ ਪੀਣੀ, ਤੁਰੰਤ ਬਾਅਦ ਤੁਸੀਂ ਮਿੱਠੀ ਚੂਰੀ ਦਾ ਸੇਵਨ ਹੀ ਕਰਨਾ ਹੈ। ਤਾਂ ਜੇਕਰ ਤੁਸੀਂ ਸਾਡੇ ਦੱਸੇ ਗਏ ਨੁਸਖੇ ਦਾ ਸੇਵਨ ਕਰੋਗੇ ਤਾਂ ਦੋਸਤੋ ਤੁਸੀਂ ਆਪਣੇ ਬਵਾਸੀਰ ਤੋਂ ਹਮੇਸ਼ਾ ਲਈ ਛੁਟਕਾਰਾ ਪਾ ਸਕਦੇ ਹੋ। ਤਾਂ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।